ਹੋ ਮਾਂ ਦੇ ਧੀ ਮੋਢੇ ਆ ਜੇ, ਮਾਂ ਦੇ ਧੀ ਮੋਢੇ ਆ ਜੇ, ਘਰ ਦਾ ਉਹਨੂੰ ਕੰਮ ਸਿਖਾਈਏ, ਧੀ ਤੇ ਪੁੱਤ ਚੰਡ ਕੇ ਰੱਖੀਏ, ਬਾਹਲਾ ਨਾ ਸਿਰੇ ਚੜ੍ਹਾਈਏ, ਮਾਂ ਦੇ ਧੀ ਮੋਢੇ ਆ ਜੇ। ਧੀ ਤੇ ਪੁੱਤ ਦਾਤ ਰੱਬ ਦੀ, ਇੱਕੋ ਜਿਹਾ ਪਿਆਰ ਜਤਾਈਏ। ਗੱਲ ਸੁਣਨ ਵਾਲੀ ਆ ਬਾਈ ਜੀ ਕੱਲੀ ਕੱਲੀ, ਕੀ ਕਹਿ ਰਿਹਾ ਸੁਖਪਾਲ ਸਹੋਤਾ। ਧੀ ਤੇ ਪੁੱਤ ਦਾਤ ਰੱਬ ਦੀ, ਇੱਕੋ ਜਿਹਾ ਪਿਆਰ ਜਤਾਈਏ। ਮੰਗਤਾ ਜੇ ਬੂਹੇ ਆ ਜੇ, ਮਾੜੀ ਨਾ ਨੀਤ ਵਿਖਾਈਏ। ਉਹ ਮੰਗਤਾ ਜੇ ਬੂਹੇ ਆ ਜੇ, ਮਾੜੀ ਨਾ ਨੀਤ ਵਿਖਾਈਏ। ਮਨ ਦੇ ਵਿੱਚ ਸ਼ਰਧਾ ਰੱਖ ਕੇ ਉਹਨੂੰ ਹੈ ਖੈਰ ਓਏ ਪਾਈਏ। ਮਾਂ ਦੇ ਧੀ ਮੋਢੇ ਆ ਜੇ, ਘਰ ਦਾ ਉਹਨੂੰ ਕੰਮ ਸਿਖਾਈਏ। ਮਾਂ ਦੇ ਧੀ ਮੋਢੇ ਆ ਜੇ, ਘਰ ਦਾ ਉਹਨੂੰ ਕੰਮ ਸਿਖਾਈਏ। ਧੀ ਤੇ ਪੁੱਤ ਚੰਡ ਕੇ ਰੱਖੀਏ, ਬਾਹਲਾ ਨਾ ਸਿਰੇ ਚੜ੍ਹਾਈਏ, ਮਾਂ ਦੇ ਧੀ ਮੋਢੇ ਆ ਜੇ। ਬਾਈ ਜੀ, ਗੱਲ ਵਧੀਆ ਲੱਗੀ ਤਾਂ ਅੱਗੇ ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਦਾਸ ਬਾਬਾ Sukhpal Singh ਸਹੋਤਾ ਜੀ ਬੇਨਤੀ ਕਰਦਾ ਹੈ।